ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਪੰਜਾਬ ਦਿਨ ਭਰ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਬੁਲੇਟਿਨ ਦੇ ਵਿੱਚ ਅਸੀਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੁਹਾਨੂੰ ਦੱਸਦੇ ਹਾਂ ਤੇ ਦਿਖਾਉਂਦੇ ਹਾਂ। ਅੱਜ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੀਐਮ ਭਗਵੰਤ ਮਾਨ ਦੀ, ਜਿਨ੍ਹਾਂ ਨੇ ਚੌਥੇ ਦਿਨ ਵੀ ਮਿਸ਼ਨ 13-0 ਜਾਰੀ ਰੱਖਿਆ। ਅੱਜ ਉਹਨਾਂ ਨੇ ਅੰਮ੍ਰਿਤਸਰ ਅਤੇ ਅਨੰਦਪੁਰ ਸਾਹਿਬ ਹਲਕੇ ਦੇ ਵਿਧਾਇਕਾਂ ਅਤੇ ਉਮੀਦਵਾਰਾਂ ਦੇ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਤੋਂ ਹਲਕੇ ਦਾ ਜਾਇਜ਼ਾ ਲਿਆ, ਰਿਵਿਊ ਕੀਤਾ ਪੂਰਾ ਹਲਕਾ ਕਿ ਪ੍ਰਚਾਰ ਕਿਵੇਂ ਚੱਲ ਰਿਹਾ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਕਿਹਾ, ਉਮੀਦਵਾਰਾਂ ਅਤੇ ਵਰਕਰਾਂ ਨੂੰ ਇਹ ਕਹਿਣ ਕਿ ਲੋਕਾਂ ਨਾਲ ਵੱਧ ਤੋਂ ਵੱਧ ਰਾਬਤਾ ਕਾਇਮ ਕੀਤਾ ਜਾਵੇ, ਲੋਕਾਂ 'ਚ ਵਿਚਰਿਆ ਜਾਵੇ। ਅੱਜ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਧਾਲੀਵਾਲ ਅਤੇ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਇਸ ਮੀਟਿੰਗ 'ਚ ਸ਼ਾਮਲ ਹੋਏ। ਹਾਲਾਂਕਿ ਮੀਟਿੰਗਾਂ ਇਹਨਾਂ ਨੇ ਅਲੱਗ-ਅਲੱਗ ਕੀਤੀਆਂ ਔਰ ਦੋਵੇਂ ਹੀ ਹਲਕਿਆਂ ਦੇ ਸਾਰੇ ਵਿਧਾਇਕ, ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਦੂਜੀ ਖਬਰ ਵੀ ਆਮ ਆਦਮੀ ਪਾਰਟੀ ਨਾਲ ਹੀ ਜੁੜੀ ਹੋਈ ਹੈ। ਅੱਜ ਬਠਿੰਡਾ ਦੇ ਕਈ ਕੌਂਸਲਰ ਜਿਹੜੇ ਅਕਾਲੀ ਦਲ ਦੇ ਸੀ, ਉਹ ਅਕਾਲੀ ਦਲ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਇਸ ਤੋਂ ਇਲਾਵਾ ਹੋਰ ਕਈ ਆਗੂ ਵੀ ਆਮ ਆਦਮੀ ਪਾਰਟੀ 'ਚ ਅੱਜ ਸ਼ਾਮਲ ਹੋਏ, ਜਿਨ੍ਹਾਂ 'ਚ ਕਈ ਕਾਂਗਰਸੀ ਆਗੂ ਵੀ ਸਨ। ਬਾਕਾਇਦਾ ਸੀਐਮ ਮਾਨ ਨੇ ਇਹਨਾਂ ਨੂੰ ਪਾਰਟੀ ਦੀ ਮੈਂਬਰਸ਼ਿਪ ਦਿੱਤੀ ਔਰ ਪਾਰਟੀ ਦੇ ਵਿੱਚ ਇਹਨਾਂ ਦਾ ਸਵਾਗਤ ਕੀਤਾ। ਉਸ ਤੋਂ ਬਾਅਦ ਸੀਐਮ ਮਾਨ ਨੇ ਇਹ ਤਸਵੀਰਾਂ ਜਾਰੀ ਕੀਤੀਆਂ ਇਹਨਾਂ ਆਗੂਆਂ ਦੇ ਨਾਲ। ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਜਦੋਂ ਉਹਨਾਂ ਨੇ ਇੱਕ ਮੀਆਂ ਬੀਬੀ ਯਾਨੀ ਪਤੀ ਪਤਨੀ ਨੂੰ 500 ਦੇ ਨਕਲੀ ਨੋਟਾਂ ਨਾਲ ਕਾਬੂ ਕੀਤਾ। ਇਹਨਾਂ ਕੋਲੋਂ ਤਕਰੀਬਨ 30 ਲੱਖ ਦੇ ਜਾਲੀ ਨੋਟ ਬਰਾਮਦ ਹੋਏ ਨੇ। ਇਹਨਾਂ ਨੇ ਪਹਿਲਾਂ ਹੀ 5 ਲੱਖ ਦੇ ਨੋਟ ਜਿਹੜੇ ਹੈ ਉਹ ਮਾਰਕੀਟ 'ਚ ਚਲਾ ਚੁੱਕੇ ਨੇ। ਇਹਨਾਂ ਦਾ ਸਰਗਨਾ ਪਹਿਲਾਂ ਤੋਂ ਹੀ ਜੇਲ੍ਹ 'ਚ ਹੈ। ਇਹ ਪੁਲਿਸ ਨੇ ਦੱਸਿਆ ਕਿ ਇਹਨਾਂ ਦਾ ਸਰਗਨਾ ਪਹਿਲਾਂ ਹੀ ਜੇਲ੍ਹ 'ਚ ਹੋਇਆ ਤੇ ਇਹਨਾਂ ਨੂੰ ਸਾਰੀ ਤਕਨੀਕ ਦੱਸ ਗਿਆ ਸੀਗਾ, ਇਹ ਪਿੱਛੇ ਆਪਣਾ ਕੰਮ ਕਰਦੇ ਜਾ ਰਹੇ ਸੀ। ਅੱਜ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਇਲੈਕਸ਼ਨ ਤੋਂ ਪਹਿਲਾਂ ਬਟਾਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਜਾਅਲੀ ਕਰੰਸੀ 30 ਲੱਖ ਰੁਪਇਆ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦਾ ਸਰਗਨਾ ਜੇਲ੍ਹ ਦੇ ਵਿੱਚੋਂ ਬੈਠ ਕੇ ਤੇ ਇਹ ਆਪਰੇਟ ਕਰ ਰਿਹਾ ਸੀ। ਇੱਕ ਪਤੀ ਪਤਨੀ ਨੂੰ ਨਾਕੇਬੰਦੀ ਦੇ ਦੌਰਾਨ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈ। ਸਾਡੇ ਨਾਲ ਨੇ ਬਟਾਲਾ ਦੇ ਐਸਐਸਪੀ ਅਸ਼ਵਨੀ ਕੁਠਾਲ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਇਹ ਸਰ ਪੂਰਾ ਮਾਮਲਾ ਹੈ ਕੀ ਸੀ?
ਹਾਂਜੀ, ਇਹਦੇ ਵਿੱਚ ਇੱਕ ਪਤੀ ਪਤਨੀ ਨੂੰ ਬਟਾਲਾ ਪੁਲਿਸ ਵੱਲੋਂ ਕੱਲ੍ਹ ਗ੍ਰਿਫਤਾਰ ਕੀਤੀ ਗਈ ਹੈਗੀ ਨਾਕੇਬੰਦੀ ਦੌਰਾਨ, ਤਾਂ ਸੁਖਬੀਰ ਸਿੰਘ ਔਰ ਗੁਰਿੰਦਰ ਕੌਰ, ਔਰ ਇਹਦਾ ਇੱਕ ਸਾਥੀ ਹੈ ਜੀ, ਉਹ ਜੇਲ੍ਹ 'ਚ ਹੈਗਾ, ਗੁਰਦੀਪ ਸਿੰਘ। ਤੋ ਇਹ ਤਿੰਨਾਂ ਨੇ ਮਿਲ ਕੇ ਆਪਣੇ ਹੀ ਘਰ ਦੇ ਵਿੱਚ ਕਰੰਸੀ ਪ੍ਰਿੰਟ ਕਰਦੇ ਸੀ ਔਰ ਇਹਨਾਂ ਨੂੰ ਫਿਰ ਪਬਲਿਕ ਦੇ ਵਿੱਚ ਵੇਚਦੇ ਸੀਗੇ ਔਰ ਪਬਲਿਕ ਨੂੰ ਪਤਾ ਨਹੀਂ ਚੱਲਦਾ ਹੈ ਕਿ ਇਹ ਮਤਲਬ ਆਮ, ਬਹੁਤ ਹੀ ਆਮ ਜੋ ਲੋਕੀ ਹੁੰਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਜੋ 500 1000 ਰੁਪਏ ਦੇ ਵਿੱਚ ਜੋ ਆਪਣਾ ਇਹ ਜ਼ਿੰਦਗੀ ਗੁਜ਼ਾਰਦੇ ਹੈ।
ਤੋ ਫਿਰ ਉਹਨਾਂ ਦੇ ਨੁਕਸਾਨ ਹੁੰਦੀ ਸੀਗੀ ਇਹਦੇ ਵਿੱਚ। ਤੋ ਕੱਲ੍ਹ ਜੋ ਆਪਣੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਤਰੀਕੇ ਦਾ ਇੱਥੇ ਮੂਵਮੈਂਟ ਹੋ ਸਕਦੀ ਹੈਗੀ ਔਰ ਉਸ ਇਨਫੋਰਮੇਸ਼ਨ ਦੇ ਬੇਸਿਸ 'ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤੇ ਔਰ 30 ਲੱਖ ਰੁਪਏ ਔਰ ਨਾਲ ਹੀ ਜੋ ਸਮਾਨ ਹੈਗੇ ਇਹਨਾਂ ਦਾ, ਉਹ ਸਾਰੇ ਰਿਕਵਰ ਹੋ ਗਏ ਜੀ। ਜੀ।
ਜੇ ਗੱਲ ਕੀਤੀ ਜਾਵੇ, ਹੁਣ ਤੱਕ ਮਾਰਕੀਟ ਦੇ ਵਿੱਚ ਕਿੰਨੀ ਕਰੰਸੀ ਜਿਹੜੀ ਹੈ ਚੱਲ ਚੁੱਕੀ ਹੈ?
ਇਹਦੇ ਵਿੱਚ ਇਹਨਾਂ ਦੇ ਹੁਣ ਜੋ ਸਾਡੀ ਹਾਲੇ ਤੱਕ ਦੀ ਜੋ ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਹੈ ਕਿ 35 ਲੱਖ ਦਾ ਜੋ ਹੈ ਇਹਨਾਂ ਨੇ ਪ੍ਰਿੰਟ ਕੀਤਾ ਸੀਗਾ। 5 ਲੱਖ ਇਹਨਾਂ ਨੇ ਆਲਰੇਡੀ ਦੇ ਦਿੱਤੀ ਹੈ ਤਕਰੀਬਨ 6-7 ਮਹੀਨੇ ਪਹਿਲੇ ਔਰ ਹੁਣ 30 ਲੱਖ ਜੋ ਹੈ ਉਹ ਹੁਣ ਰਿਕਵਰ ਹੋ ਗਏ ਜੀ। ਜੀ।
ਹਾਲੇ ਜਿਨ੍ਹਾਂ ਲੋਕਾਂ ਨੂੰ ਕਰੰਸੀ ਦਿੱਤੀ ਗਈ ਹੈ, ਉਹਨਾਂ ਬਾਰੇ ਕੁਝ ਹਾਲੇ ਜਾਣਕਾਰੀ ਹਾਸਲ ਨਹੀਂ?
ਨਹੀਂ ਜੀ, ਹਾਲੇ ਤੱਕ ਉਹਦੇ ਵਿੱਚ ਨਹੀਂ ਹੈ। ਹਾਲੇ ਉਹ ਤੀਜਾ ਜੋ ਮੁਲਜ਼ਮ ਹੈ, ਉਹਨਾਂ ਨੂੰ ਆਪਾਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆ ਰਹੇ ਨੇ। ਉਹਨਾਂ ਵੱਲੋਂ ਅੱਗੇ ਦੀ ਸਾਨੂੰ ਖੁਲਾਸੇ ਹੋ ਸਕਦੇ ਨੇ ਕਿ ਉਹਨੇ ਅੱਗੇ ਕਿਹਨਾਂ ਨੂੰ ਦਿੱਤੀ ਹੈਗੀ ਹੈ ਔਰ ਕਾਹਦੇ ਵਾਸਤੇ ਦਿੱਤੇ ਨੇ।
ਇਹ ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਕਿੱਥੇ ਪ੍ਰਿੰਟ ਕਰਦੇ ਨੇ?
ਇਹ ਤਰਸੀਕੇ ਥਾਣੇ ਦਾ ਰਹਿਣੇ ਵਾਲੇ ਹੈ ਜੀ, ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦਾ, ਔਰ ਇਹ ਦੋਵੇਂ ਉੱਥੋਂ ਦੀ ਆਪਣੇ ਘਰ ਦੇ ਵਿੱਚ ਹੀ ਇਹ ਬਣਾਉਂਦੇ ਸੀਗੇ ਜੀ। ਜੀ।
ਤੇ ਪੁਲਿਸ ਨੇ ਕਿਸ ਤਰੀਕੇ ਨਾਲ ਪਤਾ ਲੱਗਾ ਕਿ ਇਹ ਬੰਦੇ ਜਿਹੜੀ ਆ ਕਰੰਸੀ ਲੈ ਕੇ ਆ ਰਹੇ ਆ?
ਇਹ ਐਜ਼ I said ਜੀ, ਇਹ ਆਪਣੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ। ਉਸ 'ਤੇ ਬੇਸਡ ਔਨ that information ਅਸੀਂ ਕੀਤੇ ਹੈ ਜੀ। Thank you.
ਤੇ ਇਹ ਹੁਣ ਇੱਕ ਨੋਟ ਲੈ ਕੇ ਕਿੱਥੇ ਜਾ ਰਹੇ?
ਪੁੱਛਗਿੱਛ ਦੇ ਵਿੱਚੋਂ ਆਹੀ ਆਈ ਹੈ ਜੀ, ਇਹਨਾਂ ਨੇ ਹਿਮਾਚਲ ਵੱਲ ਜਾਣਾ ਸੀ, ਲੇਕਿਨ ਉਸ ਤੋਂ ਪਹਿਲੇ ਹੀ ਸਾਡਾ ਜੋ ਸਦਰ ਥਾਣਾ ਹੈ, ਵਹਾਂ 'ਤੇ ਸੈਦ ਮੁਬਾਰਕ ਪਿੰਡ ਦੇ ਵਿੱਚ ਨਾਕਾ ਲਾ ਕੇ ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਹੈ।
ਕੀ ਇਲੈਕਸ਼ਨ ਵਿੱਚ ਵੀ ਵਰਤੀ ਜਾ ਸਕਦੀ ਕਰੰਸੀ?
ਉਹਨਾਂ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ ਜੀ, ਕਿਉਂਕਿ ਹਾਲੇ ਤੱਕ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਤਾਂ ਇਹ ਚੀਜ਼ ਆਈ ਨਹੀਂ ਹੈ ਕਿ ਇਹਨਾਂ ਨੇ ਮਤਲਬ ਕਿਹਨੂੰ ਦੇਣਾ ਸੀ ਔਰ ਉਹਨੇ ਕਾਹਦੇ ਵਾਸਤੇ ਯੂਜ਼ ਕਰਨਾ ਸੀਗਾ, ਲੇਕਿਨ ਬਿਲਕੁਲ ਹੋ ਸਕਦਾ ਸੀ, ਇਹਨੂੰ ਕੋਈ ਆਪਾਂ ਡਿਨਾਈ ਨਹੀਂ ਕਰ ਸਕਦੇ।
ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਵੀ ਜਿਹੜੀ ਇਹਦੇ ਬਾਕੀ ਹਿਡਨ?
ਹਾਂਜੀ। ਬਿਲਕੁਲ ਹੋ ਸਕਦੇ ਹੈ ਜੀ, ਬਿਲਕੁਲ ਹੋ ਸਕਦੇ ਆ। ਅਸੀਂ ਇਹਦੇ ਵਿੱਚ ਤਾਰ ਜੋ ਹੈਗੇ ਆਪਾਂ ਚੈੱਕ ਕਰ ਰਹੇ ਨੇ, ਕੌਣ ਕੌਣ ਕਿਤੇ ਕਿਤੇ ਕਿਵੇਂ ਜੁੜਿਆ ਹੋਇਆ, ਉਹ ਅਸੀਂ ਕਰ ਰਹੇ ਜੀ, ਵੈਰੀਫਾਈ ਕਰ ਰਹੇ। Thank you.
ਇਹ ਸਨ ਬਟਾਲਾ ਦੇ ਐਸਐਸਪੀ ਅਸ਼ਵਨੀ ਕਟਿਆਲ ਜੀ, ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਕਿ ਹੋਰ ਵੀ ਅਹਿਮ ਖੁਲਾਸੇ ਹੋ ਸਕਦੇ ਨੇ, ਜਿਹੜੇ ਕਿ ਇਹਨਾਂ ਦੇ ਨਾਲ ਕਿਹੜੇ ਕਿਹੜੇ ਤਾਰ ਜੁੜੇ ਹੋਏ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
ਫਰੀਦਕੋਟ ਦੇ ਸਰਕਾਰੀ ਹਸਪਤਾਲ 'ਚ ਇੱਕ ਵੱਡੀ ਘਟਨਾ ਵਾਪਰ ਗਈ। ਇਸ ਹਸਪਤਾਲ ਦੇ ਦੋ ਬਾਥਰੂਮਾਂ 'ਚ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ, ਜਿਸ ਨਾਲ ਅਫਰਾ ਤਫਰੀ ਦਾ ਮਾਹੌਲ ਬਣ ਗਿਆ। ਜਿਵੇਂ ਹੀ ਸੂਚਨਾ ਮੁਲਾਜ਼ਮਾਂ ਤੇ ਕਰਮਚਾਰੀਆਂ ਨੂੰ ਮਿਲੀਆਂ, ਉਸੇ ਤਰ੍ਹਾਂ ਉਹਨਾਂ ਨੇ ਸਾਰੇ ਮਰੀਜ਼ਾਂ ਨੂੰ ਬਾਹਰ ਕੱਢਿਆ ਔਰ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਫਿਲਹਾਲ ਨਹੀਂ ਹੋਇਆ।
ਮੈਡੀਕਲ 'ਚ ਸਰ, ਅਸੀਂ ਤਾਂ ਆਪਣੇ ਕੰਟਰੋਲ ਰੂਮ 'ਚ ਸੀਗੇ ਡਿਊਟੀ ਤੇ ਤੈਨਾਤ, ਤੇ ਸਾਨੂੰ ਕਾਲ ਆਈ ਵੀ ਮੈਡੀਕਲ ਹਸਪੀਟਲ ਹੈ ਜਿਹੜਾ, ਇੱਥੇ ਵੀ ਅੱਗ ਲੱਗ ਗਈ ਹੈ।
ਤੇ ਹੁਣ ਕਿਵੇਂ ਸਥਿਤੀ ਹੈਗੀ ਆ?
ਹੁਣ ਸਥਿਤੀ ਕੰਟਰੋਲ 'ਚ ਹੈ ਜੀ ਸਾਰੀ।
ਕਿੱਥੇ ਲੱਗੀ ਸੀ ਅੱਗ ਇੱਥੇ?
ਇਹ ਇੱਥੇ ਬਾਥਰੂਮ ਵਗੈਰਾ ਸੀਗੇ ਜਿਹੜੇ, ਉਹਦੇ ਅੰਦਰ ਹੋਈ ਹੈ ਜੀ ਫਾਇਰਿੰਗ।
ਕਿਵੇਂ ਲੱਗਦਾ, ਕੋਈ ਲੱਗਿਆ ਪਤਾ ਵੀ ਕਿਵੇਂ ਲੱਗੀ ਹੋ ਸਕਦੀ?
ਨਹੀਂ ਜੀ, ਅਜੇ ਕੋਈ ਪਤਾ ਨਹੀਂ।
ਹਾਂਜੀ ਮੈਮ, ਅੱਜ ਇੱਥੇ ਅੱਗ ਲੱਗੀ ਸੀ, ਕਿਹੜੇ ਵਾਰਡ ਦੇ ਵਿੱਚ ਅੱਗ ਲੱਗੀ ਸੀ, ਕਿਵੇਂ ਸਥਿਤੀ?
ਇੱਥੇ ਮੈਡੀਸਨ 2 ਵਾਰਡ ਵਿੱਚ ਸ਼ਾਰਟ ਸਰਕਟ ਹੋਇਆ ਤੇ ਉਸ ਤੋਂ ਬਾਅਦ ਕਿਸੇ ਵੀ ਪੇਸ਼ੈਂਟ ਦਾ ਕੋਈ ਨੁਕਸਾਨ ਨਹੀਂ ਹੋਇਆ। ਪੇਸ਼ੈਂਟ ਸਾਰੇ ਟਾਈਮਲੀ ਬਾਹਰ ਕੱਢ ਲਏ ਸੀ ਤੇ ਜੋ ਰੀਜ਼ਨਸ ਨੇ ਅਸੀਂ ਫਾਈਂਡ ਆਊਟ ਕਰ ਰਹੇ ਹਾਂ। ਜਿਵੇਂ ਹੀ ਸਾਨੂੰ ਪਤਾ ਲੱਗਣਗੇ, ਅਸੀਂ ਫਾਈਂਡ ਆਊਟ।
ਕਿੰਨੇ ਕੁ ਪੇਸ਼ੈਂਟਸ ਮੈਡਮ ਸੀਗੇ ਇੱਥੇ ਐਡਮਿਟ ਸੀ ਇੱਥੇ?
ਪੇਸ਼ੈਂਟਸ ਇੱਥੇ ਅਪਰੋਕਸੀਮੇਟਲੀ ਵਾਰਡ ਫੁੱਲ ਸੀ, ਸਾਰੇ ਪੇਸ਼ੈਂਟ ਬਾਹਰ ਕੱਢ ਲਏ ਨੇ।
ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਵਗੈਰਾ ਦਾ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਰਿਕਾਰਡ ਦਾ ਹਾਲੇ ਨੁਕਸਾਨ ਨਹੀਂ ਹੋਇਆ। ਸਾਡੀ ਨੌਲੇਜ ਵਿੱਚ ਇਹ ਹਾਲੇ ਨਹੀਂ ਆਇਆ। ਅਸੀਂ ਇਸ ਦੀ ਛਾਨਬੀਨ ਕਰ ਰਹੇ ਹਾਂ।
ਕੋਈ ਅੱਗ ਲੱਗਣ ਦਾ ਕਾਰਨ?
ਅੱਗ ਦਾ ਕਾਰਨ ਅਸੀਂ ਫਾਈਂਡ ਆਊਟ ਕਰਾਂਗੇ ਤੇ ਜਿਵੇਂ ਹੀ ਸਾਨੂੰ ਪਤਾ ਚੱਲੇਗਾ, ਅਸੀਂ ਤੁਹਾਨੂੰ ਦੱਸਾਂਗੇ, ਪਰ ਹਾਲੇ ਤੱਕ ਕੁਝ ਫਾਈਂਡ ਆਊਟ ਨਹੀਂ ਕੀਤਾ। ਹਾਲੇ ਅਸੀਂ ਪੇਸ਼ੈਂਟ ਸਾਡੇ ਸਾਰੇ ਸੇਫ ਨੇ, ਕੋਈ ਨੁਕਸਾਨ ਨਹੀਂ ਹੋਇਆ, ਕੋਈ ਮਰੀਜ਼ ਦਾ ਨੁਕਸਾਨ ਨਹੀਂ ਹੋਇਆ, ਕੋਈ ਸਾਡੇ ਹੈਲਪਰ, ਸਫਾਈ ਸੇਵਕ ਸਾਰੇ ਸੇਫ ਨੇ।
ਕੋਟਕਪੂਰਾ ਮੋਗਾ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਇਹ ਹਾਦਸਾ ਛੋਟਾ ਹਾਥੀ ਅਤੇ ਟਰਾਲੀ ਵਿਚਕਾਰ ਟੱਕਰ ਹੋਣ ਤੋਂ ਵਾਪਰਿਆ, ਜਿਸ ਵਿੱਚ 5 ਲੋਕਾਂ ਦੀ ਮੌਤ ਹੋ ਗਈ। ਇਹਨਾਂ ਵਿੱਚ 2 ਔਰਤਾਂ ਵੀ ਸ਼ਾਮਲ ਸਨ। ਇਹ ਇੱਕ ਧਾਰਮਿਕ ਡੇਰੇ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਜਿਵੇਂ ਹੀ ਇਹਨਾਂ ਦਾ ਛੋਟਾ ਹਾਥੀ ਆਪਣੇ ਪਿੰਡ ਤੋਂ ਨਿਕਲਿਆ ਤੇ ਮੇਨ ਰੋਡ ਤੇ ਚੜ੍ਹਦਿਆਂ ਹੀ ਟਰਾਲੀ ਨਾਲ ਭਿਆਨਕ ਟੱਕਰ ਹੋ ਗਈ ਅਤੇ 5 ਲੋਕਾਂ ਦੀ ਮੌਤ ਹੋ ਗਈ। ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੇ ਪੈਂਦੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਇੱਕ ਫਾਈਨਾਂਸਰ ਦੀ ਦੁਕਾਨ ਤੇ ਕੁਝ ਲੋਕਾਂ ਨੇ ਵੜ ਕੇ ਅੱਗ ਲਗਾ ਦਿੱਤੀ। ਇਹ ਅੱਗ ਇੰਨੀ ਭਿਆਨਕ ਸੀ ਕਿ ਤੀਜੀ ਮੰਜ਼ਲ ਤੱਕ ਰੱਖਿਆ ਹੋਇਆ ਸਾਰਾ ਸਮਾਨ, ਫਰਨੀਚਰ ਵਗੈਰਾ ਸੜ ਕੇ ਸਵਾਹ ਹੋ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਸ਼ਰਾਰਤੀ ਅਨਸਰਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਨਾਲ ਦੇ CCTV ਕੈਮਰੇ ਖੰਗਾਲੇ ਜਾ ਰਹੇ ਨੇ। ਤਰਨਤਾਰਨ ਦੇ ਪਿੰਡ ਦਿਓ ਵਿੱਚ ਉਸ ਵੇਲੇ ਮਾਹੌਲ ਪੂਰਾ ਗਮਗੀਨ ਹੋ ਗਿਆ ਜਦੋਂ ਕੈਨੇਡਾ ਤੋਂ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਪਿੰਡ ਲਿਆਂਦੀ ਗਈ। ਇਹ ਨੌਜਵਾਨ ਪਿੰਡ ਤੋਂ ਕੈਨੇਡਾ ਗਿਆ ਸੀ, ਲੇਕਿਨ 15 ਦਿਨ ਪਹਿਲਾਂ ਇੱਕ ਸੜਕ ਹਾਦਸੇ 'ਚ ਇਸ ਨੌਜਵਾਨ ਦੀ ਮੌਤ ਹੋ ਗਈ ਸੀ। ਇਸ ਪੂਰੇ ਪਰਿਵਾਰ ਦਾ ਉਦੋਂ ਤੋਂ ਹੀ ਰੋ ਰੋ ਕੇ ਬੁਰਾ ਹਾਲ ਹੈ, ਲੇਕਿਨ ਅੱਜ ਜਦੋਂ ਮ੍ਰਿਤਕ ਦੇਹ ਪਿੰਡ ਪਹੁੰਚੀ ਤੇ ਪੂਰਾ ਪਿੰਡ ਹੀ ਪੂਰਾ ਗਮਗੀਨ ਹੋਇਆ ਸੀ ਔਰ ਸਾਰਿਆਂ ਦੀ ਅੱਖਾਂ 'ਚ ਅੱਥਰੂ ਸਨ। ਜੇਕਰ ਤੁਸੀਂ ਰਾਤ ਵੇਲੇ ਨਿਕਲ ਰਹੇ ਹੋ ਤਾਂ ਇਹ ਖਬਰ ਤੁਹਾਨੂੰ ਧਿਆਨ ਨਾਲ ਦੇਖਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਲੁਟੇਰੇ ਪੈ ਸਕਦੇ ਨੇ। ਅਯਾਲੀ ਚੌਕ ਨੇੜੇ, ਇਹ ਲੁਧਿਆਣੇ ਦੀ ਗੱਲ ਹੈ, ਅਯਾਲੀ ਚੌਕ ਨੇੜੇ ਇਹ ਘਟਨਾ ਤੋਂ ਜਿਹੜੀ ਤਸਵੀਰਾਂ ਦੇਖ ਰਹੇ ਹੋ, ਇਹ ਘਟਨਾ ਅਯਾਲੀ ਚੌਕ ਨੇੜੇ ਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਕੁਝ ਮੋਟਰਸਾਈਕਲ ਸਵਾਰ ਨੌਜਵਾਨ ਲੁਟੇਰੇ ਇੱਕ ਹੋਰ ਮੋਟਰਸਾਈਕਲ ਸਵਾਰ ਨੂੰ ਰੋਕ ਕੇ ਉਸ ਨਾਲ ਪਹਿਲਾਂ ਹਥਿਆਰਾਂ ਨਾਲ ਵਾਰ ਕਰਦੇ ਆ। ਤੇਜ਼ਧਾਰ ਹਥਿਆਰਾਂ ਇਹਨਾਂ ਦੇ ਕੋਲ ਨੇ, ਤੇਜ਼ਧਾਰ ਹਥਿਆਰ ਇਹਨਾਂ ਦੇ ਕੋਲ ਨੇ, ਤਾਂ ਤੇਜ਼ਧਾਰ ਹਥਿਆਰਾਂ ਨਾਲ ਪਹਿਲਾਂ ਹਮਲਾ ਕਰਦੇ ਨੇ, ਉਸ ਤੋਂ ਬਾਅਦ ਇਸ ਨੌਜਵਾਨ ਕੋਲੋਂ ਖੋਹ ਕਰਦੇ ਨੇ, ਇੱਥੋਂ ਤੱਕ ਕਿ ਉਹਦੇ ਹੱਥ 'ਚ ਫੜਿਆ ਹੋਇਆ ਬੈਗ ਵੀ ਲੈ ਕੇ ਫਰਾਰ ਹੋ ਜਾਂਦੇ।
ਜੇਕਰ ਤੁਸੀਂ ਵੀ ਰਾਤ ਵੇਲੇ ਇਕੱਲੇ ਨਿਕਲ ਰਹੇ ਹੋ ਤਾਂ ਹੋ ਜਾਓ ਸਾਵਧਾਨ। ਲੁਟੇਰਿਆਂ ਦੇ ਗਿਰੋਹ ਦਾ ਸੜਕਾਂ ਤੇ ਦਿਖ ਰਿਹਾ ਹੈ ਖੌਫ। ਹਥਿਆਰਾਂ ਦੇ ਸਿਰਾਂ ਤੇ ਕਰ ਰਹੇ ਨੇ ਵਾਰਦਾਤਾਂ। ਜੇਕਰ ਤੁਸੀਂ ਵੀ ਰਾਤ ਵੇਲੇ ਇਕੱਲੇ ਨਿਕਲ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਲੁਟੇਰਿਆਂ ਦਾ ਟੋਲਾ ਹੁਣ ਅੱਧੀ ਰਾਤ ਨੂੰ ਸੜਕਾਂ ਤੇ ਘੁੰਮ ਰਿਹਾ ਹੈ। ਜੀ ਹਾਂ, ਇਹ ਤਸਵੀਰਾਂ ਜੋ ਤੁਸੀਂ ਆਪਣੇ ਫੋਨ ਤੇ ਵੇਖ ਰਹੇ ਹੋ, ਇਹ ਲੁਧਿਆਣਾ ਦੀਆਂ ਨੇ, ਜਿੱਥੇ ਅਯਾਲੀ ਚੌਂਕ ਤੋਂ ਥਰੀਕੇ ਸੜਕ ਤੇ ਇੱਕ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਇੱਕ ਰਾਹਗੀਰਾਂ ਨੂੰ ਇਹਨਾਂ ਟੋਲੇ ਦੇ ਵੱਲੋਂ ਜਬਰੀ ਰੋਕ ਕੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਕੀਤੀ ਗਈ ਹੈ ਅਤੇ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ 6 ਤੋਂ 7 ਮੁੰਡਿਆਂ ਦਾ ਟੋਲਾ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਫੜੇ ਹੋਏ ਨੇ, ਉਹ ਇੱਕ ਐਕਟਿਵਾ ਸਵਾਰ ਵਿਅਕਤੀ ਨੂੰ ਜਬਰਨ ਰੋਕਦੇ ਨੇ ਤੇ ਉਹਨਾਂ ਤੋਂ ਲੁੱਟ ਦੀ ਵਾਰਦਾਤ ਕਰਦੇ ਨੇ। ਇਹਨਾਂ ਲੁਟੇਰਿਆਂ ਨੂੰ ਕਿਸੇ ਵੀ ਗੱਲ ਦਾ ਖੌਫ ਨਹੀਂ ਰਿਹਾ। ਤੁਹਾਨੂੰ ਦੱਸ ਦਈਏ, ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਲੁਟੇਰਿਆਂ ਦਾ ਟੋਲਾ ਬੇਖੌਫ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਜੋ ਕਿ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ 11:45 ਵਜੇ ਦੀ ਦੱਸੀ ਜਾ ਰਹੀ ਹੈ, ਜਿੱਥੇ ਅਮੂਮਨ ਲੋਕ ਸੜਕਾਂ ਤੇ ਘੁੰਮਦੇ ਹੋਏ ਦਿਖਾਈ ਦਿੰਦੇ ਨੇ। ਕੋਈ ਕੰਮ ਤੋਂ ਘਰੇ ਜਾ ਰਿਹਾ ਹੁੰਦਾ ਹੈ ਅਤੇ ਕੋਈ ਵਿਆਹ ਸ਼ਾਦੀ ਭੁਗਤਾ ਕੇ ਘਰਾਂ ਨੂੰ ਵਾਪਸ ਮੁੜਦਾ ਹੁੰਦਾ ਹੈ। ਤੇ ਹੁਣ ਇਹ ਵੀਡੀਓ ਹਰੇਕ ਨੂੰ ਸੋਚਣ ਤੇ ਮਜਬੂਰ ਜ਼ਰੂਰ ਕਰ ਦੇਵੇਗੀ ਕਿ ਅੱਧੀ ਰਾਤ ਨੂੰ ਘਰੋਂ ਬਾਹਰ ਨਿਕਲਣਾ ਓਨਾ ਸੁਰੱਖਿਅਤ ਹੈ, ਕਿਉਂਕਿ ਲੁਟੇਰਿਆਂ ਦਾ ਟੋਲਾ ਸ਼ਰੇਆਮ ਹਥਿਆਰਾਂ ਦੀ ਨੋਕ ਤੇ ਹੁਣ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਦੱਸ ਦਈਏ ਕਿ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ, ਜਿੱਥੇ 6-7 ਮੁੰਡਿਆਂ ਦਾ ਟੋਲਾ ਇੱਕ ਐਕਟਿਵਾ ਸਵਾਰ ਵਿਅਕਤੀ ਨੂੰ ਜਬਰਨ ਰੋਕਦਾ ਹੈ ਤੇ ਫਿਰ ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਉਸ ਨੂੰ ਕਹਿੰਦਾ ਹੈ ਕਿ ਜੋ ਵੀ ਹੈ ਉਹ ਕੱਢ ਦਵੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਨੌਜਵਾਨ ਜਿਹੜੇ ਨੇ ਉਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਦੱਸਦੀ ਕਿ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ, ਜੋ ਕਿ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਣਿਆਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਸਾਵਧਾਨ ਹੋ ਜਾਣ।
ਪੰਜਾਬ ਦਿਨ ਭਰ ਦੇ ਇਸ ਬੁਲੇਟਿਨ 'ਚ ਬਸ ਇੰਨਾ ਹੀ। ਤੁਸੀਂ ਦੇਖਦੇ ਰਹੋ Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।